ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੇਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਬੈਂਕ ਆਫ ਕੈਨੇਡਾ ਨੇ ਵਿਆਜ ਦਰ ਦੋ ਪੁਆਇੰਟ ਪਚੱਤਰ ਫੀਸਦ ਤੇ ਰੱਖੀ ਬਰਕਰਾਰ, ਲਗਾਤਾਰ ਤੀਜੀ ਵਾਰੀ ਬਦਲੀ ਵਿਆਜ ਦਰ। ਟਰੰਪ ਨੇ ਤਾਂਬੇ ਦੇ ਆਯਾਤ ਦੇ ਉੱਤੇ ਪੰਜਾਹ ਫੀਸਦ ਟੈਰਿਫ ਲਗਾਏ। ਟੈਰਿਫ ਦੇ ਵਿੱਚ ਤਾਂਬੇ ਦੇ ਧਾਤ, ਕੰਸਨਟਰੇਟ, ਮੈਟ, ਕੈਥੋਡ ਅਤੇ ਐਨੋਡ ਸ਼ਾਮਿਲ ਨਹੀਂ ਹੋਣਗੇ। ਬੀਸੀ ਨੇ ਮਨੁੱਖੀ ਤਸਕਰੀ ਦੇ ਨਾਲ ਲੜਨ ਦੇ ਲਈ ਨਵੀਂ ਪੁਲਿਸ ਯੂਨਿਟ ਦੀ ਕੀਤੀ ਸ਼ੁਰੂਆਤ। ਮਨੁੱਖੀ ਤਸਕਰੀ ਦੇ ਭਿਆਨਕ ਅਪਰਾਧਾਂ ਨੂੰ ਰੋਕਣ ਦੇ ਲਈ ਜ਼ਰੂਰੀ ਕਦਮ। ਜਿਹਦੇ ਖਬਰਾਂ ਵਿਸਥਾਰ ਦੇ ਨਾਲ। ਬੁੱਧਵਾਰ ਨੂੰ ਬੈਂਕ ਆਫ ਕੈਨੇਡਾ ਨੇ ਵਿਆਜ ਦਰ ਨੂੰ ਦੋ ਪੁਆਇੰਟ ਪਚੱਤਰ ਫੀਸਦ ਦੇ ਉੱਤੇ ਹੀ ਬਰਕਰਾਰ ਰੱਖਣ ਦਾ ਜਿਹੜਾ ਹੈ ਉਹ ਫੈਸਲਾ ਲਿਆ ਹੈ। ਜਿਵੇਂ ਕਿ ਪਹਿਲਾਂ ਹੀ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀਗੀਆਂ ਕਿ ਵਿਆਜ ਦਰਾਂ ਜਿਹੜੀਆਂ ਨੇ ਉਹ ਸਥਿਰ ਰਹਿ ਸਕਦੀਆਂ ਨੇ, ਉਸੇ ਹਿਸਾਬ ਦੇ ਨਾਲ ਹੀ ਜਿਹੜਾ ਇਹ ਫੈਸਲਾ ਆਇਆ ਔਰ ਅਰਥ ਸ਼ਾਸਤਰੀਆਂ ਨੇ ਵੀ ਅਜਿਹੇ ਹੀ ਫੈਸਲੇ ਦੀ ਜਿਹੜੀ ਹੈ ਉਹ ਭਵਿੱਖਬਾਣੀ ਕਰ ਦਿੱਤੀ ਸੀ। ਔਰ ਕੇਂਦਰੀ ਬੈਂਕ ਦਾ ਕਹਿਣਾ ਹੈ ਕਿ ਕੈਨੇਡੀਅਨ ਅਰਥ ਵਿਵਸਥਾ ਅਮਰੀਕੀ ਟੈਰਿਫਾਂ ਦੇ ਸਾਹਮਣੇ ਲਚਕੀਲੇਪਨ ਦੇ ਸੰਕੇਤ ਦਿਖਾ ਰਹੀ ਹੈ, ਪਰ ਅਮਰੀਕੀ ਵਪਾਰ ਨੀਤੀ ਅਨੁਮਾਨਾਂ ਤੋਂ ਪਰੇ ਬਣੀ ਹੋਈ ਹੈ। ਦੱਸ ਦਈਏ ਕਿ ਟੈਰਿਫਾਂ ਨੂੰ ਲੈ ਕੇ ਗਲੋਬਲ ਅਨਿਸ਼ਚਿਤਤਾ ਦਾ ਹਵਾਲਾ ਦਿੰਦਿਆਂ ਬੈਂਕ ਨੇ ਅਪ੍ਰੈਲ ਅਤੇ ਜੂਨ ਦੇ ਵਿੱਚ ਵੀ ਵਿਆਜ ਦਰਾਂ ਨੂੰ ਬਰਕਰਾਰ ਰੱਖਿਆ ਸੀ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮਕੱਲਮ ਨੇ ਕਿਹਾ ਹੈ ਕਿ ਹਾਲ ਹੀ ਦੇ ਵਿੱਚ ਅਮਰੀਕਾ ਅਤੇ ਦੁਨੀਆ ਦੇ ਹੋਰ ਵੱਡੇ ਦੇਸ਼ਾਂ ਦੇ ਵਿੱਚ ਹੋਏ ਸਮਝੌਤਿਆਂ ਦੇ ਨਾਲ ਇੱਕ ਵੱਡੀ ਅਤੇ ਵਿਆਪਕ ਵਿਸ਼ਵ ਵਪਾਰ ਜੰਗ ਦਾ ਜਿਹੜਾ ਹੈ ਉਹ ਖਤਰਾ ਘਟ ਗਿਆ ਹੈ ਅਤੇ ਹੁਣ ਤੱਕ ਇਸ ਦਾ ਅਸਰ ਵੀ ਓਨਾ ਵੱਡਾ ਨਹੀਂ ਹੋਇਆ ਜਿੰਨਾ ਪਹਿਲਾਂ ਡਰ ਸੀ। ਪਰ ਉਹ ਕਹਿੰਦੇ ਨੇ ਕਿ ਕੁਝ ਉਦਯੋਗਾਂ ਦੇ ਉੱਤੇ ਟੈਰਿਫ ਲੱਗਣ ਦੇ ਕਾਰਨ ਚੁਣੌਤੀਆਂ ਅਜੇ ਵੀ ਬਾਕੀ ਨੇ। ਬੈਂਕ ਆਫ ਕੈਨੇਡਾ ਆਪਣੀ ਨੀਤੀਗਤ ਦਰ ਘਟਾਉਂਦਾ ਹੈ ਜਦੋਂ ਉਹ ਅਰਥ ਵਿਵਸਥਾ ਨੂੰ ਉਤੇਜਿਤ ਕਰਨਾ ਚਾਹੁੰਦਾ ਹੈ, ਪਰ ਜਦੋਂ ਉਸ ਨੂੰ ਚਿੰਤਾ ਹੁੰਦੀ ਹੈ ਕਿ ਮਹਿੰਗਾਈ ਵਧੇਗੀ ਤਾਂ ਉਧਾਰ ਲੈਣ ਦੀਆਂ ਲਾਗਤਾਂ ਜਿਹੜੀਆਂ ਨੇ ਉਹ ਵਧਦੀਆਂ ਰਹਿੰਦੀਆਂ ਨੇ। ਮੈਕਲਮ ਨੇ ਕਿਹਾ ਹੈ ਕਿ ਅਰਥ ਵਿਵਸਥਾ ਹੁਣ ਤੱਕ ਕੁਝ ਲਚਕੀਲਾਪਨ ਦਿਖਾ ਰਹੀ ਹੈ, ਪਰ ਜੇਕਰ ਵਿਕਾਸ ਹੋਰ ਤੇਜ਼ੀ ਨਾਲ ਘਟ ਜਾਂਦਾ ਹੈ ਤਾਂ ਉਸਨੇ ਦਰਾਂ ਨੂੰ ਘਟਾਉਣ ਦਾ ਦਰਵਾਜ਼ਾ ਵੀ ਖੋਲ੍ਹਿਆ ਹੈ। ਬੈਂਕ ਦੇ ਮੁਦਰਾ ਨੀਤੀ ਨਿਰਮਾਤਾ ਇਹ ਵੀ ਮੰਨਦੇ ਨੇ ਕਿ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਦੀ ਜਿਹੜੀ ਹੈ ਉਹ ਪਾਲਣਾ ਕਰਨ ਦੇ ਕਾਰਨ ਆਉਣ ਵਾਲੇ ਸਾਲਾਂ ਦੇ ਵਿੱਚ ਜ਼ਿਆਦਾਤਰ ਕੈਨੇਡੀਅਨ ਵਸਤੂਆਂ ਨੂੰ ਟੈਰਿਫ ਤੋਂ ਛੋਟ ਦਿੱਤੀ ਜਾਏਗੀ, ਕਿਉਂਕਿ ਕੰਪਨੀਆਂ ਪ੍ਰਮਾਣਿਤ ਹੋਣ ਦੇ ਲਈ ਕਾਹਲੀ ਕਰਦੀਆਂ ਨੇ। ਮੌਜੂਦਾ ਸਥਿਤੀ ਦੇ ਵਿੱਚ ਬੈਂਕ ਆਫ ਕੈਨੇਡਾ ਨੂੰ ਇਸ ਸਾਲ ਦੇ ਬਾਕੀ ਸਮੇਂ ਦੌਰਾਨ ਆਰਥਿਕਤਾ ਦੇ ਵਿੱਚ ਸੁਧਾਰ ਦੇਖਣ ਨੂੰ ਮਿਲ ਰਿਹਾ ਹੈ। ਪਿਛਲੀ ਤਿਮਾਹੀ ਦੇ ਵਿੱਚ ਸਾਲਾਨਾ ਅਸਲ ਕੁੱਲ ਘਰੇਲੂ ਉਤਪਾਦ ਦੇ ਵਿੱਚ ਇੱਕ ਪੁਆਇੰਟ ਪੰਜ ਫੀਸਦ ਦੀ ਜਿਹੜੀ ਹੈ ਅਨੁਮਾਨਿਤ ਗਿਰਾਵਟ ਤੋਂ ਬਾਅਦ ਮੌਜੂਦਾ ਟੈਰਿਫ ਦ੍ਰਿਸ਼ ਦੇ ਵਿੱਚ ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਅਸਲ ਜੀ ਡੀ ਪੀ ਵਾਧਾ ਜਨਵਰੀ ਦੇ ਵਿੱਚ ਬੈਂਕ ਆਫ ਕੈਨੇਡਾ ਦੇ ਵਪਾਰ ਯੁੱਧ ਤੋਂ ਪਹਿਲਾਂ ਦੇ ਅਨੁਮਾਨਾਂ ਦੇ ਮੁਕਾਬਲੇ ਜ਼ੀਰੋ ਪੁਆਇੰਟ ਪੰਜ ਫੀਸਦ ਘੱਟ ਹੈ। ਇਸ ਨਤੀਜੇ ਦੇ ਵਿੱਚ ਮਹਿੰਗਾਈ ਵੀ ਜਿਹੜੀ ਹੈ ਉਹ ਦੋ ਹਜ਼ਾਰ ਸਤਾਈ ਦੇ ਅੰਤ ਤੱਕ ਲਗਭਗ ਦੋ ਫੀਸਦ ਰਹੇਗੀ, ਕਿਉਂਕਿ ਕੀਮਤਾਂ ਨੂੰ ਉੱਚਾ ਚੁੱਕਣ ਵਾਲੀਆਂ ਤਾਕਤਾਂ ਉਹਨਾਂ ਨੂੰ ਘੱਟ ਕਰਨ ਵਾਲੀਆਂ ਤਾਕਤਾਂ ਦੁਆਰਾ ਮੋਟੇ ਤੌਰ ਦੇ ਉੱਤੇ ਆਫਸੈਟ ਕੀਤੀਆਂ ਜਾਂਦੀਆਂ ਨੇ। ਪਰ ਇੱਕ ਵਾਧੇ ਦੇ ਨਤੀਜੇ ਵਜੋਂ ਸੰਯੁਕਤ ਰਾਜ ਅਮਰੀਕਾ, ਕੈਨੇਡਾ ਅਤੇ ਮੈਕਸੀਕੋ ਤੋਂ ਆਉਣ ਵਾਲੀਆਂ ਸਾਰੀਆਂ ਵਸਤਾਂ ਤੇ ਦਸ ਫੀਸਦ ਦਾ ਭਾਰੀ ਟੈਰਿਫ ਲਗਾਏਗਾ। ਕਸਮਾ ਪਾਲਣਾ ਕਸਮਾ ਯਾਨੀ ਸੀ ਯੂ ਐਸ ਐਮ ਏ ਪਾਲਣਾ ਦੇ ਲਈ ਮੌਜੂਦਾ ਛੋਟਾਂ ਨੂੰ ਜਿਹੜਾ ਹੈ ਉਹ ਨਜ਼ਰਅੰਦਾਜ਼ ਕਰਕੇ ਤਾਂਬੇ ਦੀ ਦਰਾਮਦ ਦੇ ਉੱਤੇ ਪੰਜਾਹ ਫੀਸਦ ਟੈਰਿਫ ਲਗਾਉਣ ਦੀ ਧਮਕੀ ਦੇ ਨਾਲ ਫਿਰ ਕੈਨੇਡਾ ਇੱਕ ਸੌ ਵੀਹ ਬਿਲੀਅਨ ਡਾਲਰ ਦੇ ਅਮਰੀਕੀ ਸਮਾਨ ਦੇ ਉੱਤੇ ਪੱਚੀ ਫੀਸਦ ਟੈਰਿਫ ਨਾਲ ਜਵਾਬ ਦੇਵੇਗਾ, ਜੋ ਕਿ ਮੌਜੂਦਾ ਟੈਰਿਫ ਦ੍ਰਿਸ਼ ਡਾਲਰ ਸੱਠ ਬਿਲੀਅਨ ਤੋਂ ਜਿਹੜਾ ਹੈ ਉਹ ਵੱਧ ਹੈ। ਇਸ ਵਧੇ ਹੋਏ ਦ੍ਰਿਸ਼ ਕਾਰਨ ਦੋ ਹਜ਼ਾਰ ਪੱਚੀ ਦੇ ਬਾਕੀ ਸਮੇਂ ਦੇ ਲਈ ਮਹਿੰਗਾਈ ਜਿਹੜੀ ਹੈ ਉਹ ਮਹਿੰਗਾਈ ਵਧੇਗੀ ਅਤੇ ਆਰਥਿਕਤਾ ਮੰਦੀ ਦੇ ਵਿੱਚ ਡਿੱਗ ਜਾਏਗੀ। ਵਾਈਟ ਹਾਊਸ ਦੇ ਅਨੁਸਾਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਿਹੜਾ ਉਹ ਬੁੱਧਵਾਰ ਨੂੰ ਰਾਸ਼ਟਰੀ ਸੁਰੱਖਿਆ ਦਾ ਹਵਾਲਾ ਦਿੰਦੇ ਹੋਏ ਕੁਝ ਤਾਂਬੇ ਦੇ ਆਯਾਤ ਦੇ ਉੱਤੇ ਪੰਜਾਹ ਫੀਸਦ ਟੈਰਿਫ ਲਗਾਉਣ ਦੇ ਐਲਾਨ ਦੇ ਉੱਤੇ ਦਸਤਖਤ ਕਰ ਦਿੱਤੇ ਨੇ ਔਰ ਵਾਈਟ ਹਾਊਸ ਦੇ ਵੱਲੋਂ ਜਾਰੀ ਕੀਤੀ ਗਈ ਇੱਕ ਤੱਥ ਸ਼ੀਟ ਦੇ ਅਨੁਸਾਰ ਇਸ ਐਲਾਨ ਦੇ ਵਿੱਚ ਇੱਕ ਅਗਸਤ ਤੋਂ ਅਰਧ ਮੁਕੰਮਲ ਤਾਂਬੇ ਦੇ ਉਤਪਾਦਾਂ ਤੇ ਤਾਂਬੇ ਸੰਬੰਧੀ ਡੈਰੀਵੇਟਿਵ ਉਤਪਾਦਾਂ ਦੇ ਵਿੱਚ, ਯਾਨੀ ਜਿਨ੍ਹਾਂ ਉਤਪਾਦਾਂ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਤਾਂਬੇ ਦਾ ਇਸਤੇਮਾਲ ਹੁੰਦਾ ਹੈ, ਤੇ ਪੰਜਾਹ ਫੀਸਦ ਟੈਰਿਫ ਲਗਾਇਆ ਗਿਆ ਹੈ। ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਟੈਰਿਫਾਂ ਦੇ ਵਿੱਚ ਤਾਂਬੇ ਦੇ ਜਿਹੜੇ ਸਕ੍ਰੈਪ ਤੇ ਤਾਂਬੇ ਦਾ ਕੱਚਾ ਮਾਲ, ਜਿਵੇਂ ਕਿ ਤਾਂਬੇ ਦੇ ਧਾਤ ਤੇ ਕੰਸਨਟਰੇਟ, ਮੈਟ, ਕੈਥੋਡ ਅਤੇ ਐਨੋਡ ਸ਼ਾਮਿਲ ਨਹੀਂ ਹੋਣਗੇ। ਇਹ ਫੈਸਲਾ ਟਰੰਪ ਦੇ ਵੱਲੋਂ ਫਰਵਰੀ ਦੇ ਵਿੱਚ ਸ਼ੁਰੂ ਕੀਤੀ ਗਈ ਇੱਕ ਜਾਂਚ ਦੇ ਬਾਅਦ ਆਇਆ ਹੈ, ਜੋ ਸੈਕਸ਼ਨ ਦੋ ਸੌ ਬੱਤੀ ਦੇ ਤਹਿਤ ਹੋਈ ਸੀ। ਸੈਕਸ਼ਨ ਦੋ ਸੌ ਬੱਤੀ ਅਮਰੀਕੀ ਵਪਾਰ ਕਾਨੂੰਨ ਦਾ ਇੱਕ ਹਿੱਸਾ ਹੈ, ਜਿਸ ਅਧੀਨ ਰਾਸ਼ਟਰਪਤੀ ਇਹ ਕਹਿ ਸਕਦੇ ਨੇ ਕਿ ਕੁਝ ਵਿਦੇਸ਼ੀ ਚੀਜ਼ਾਂ ਅਮਰੀਕਾ ਦੀ ਕੌਮੀ ਸੁਰੱਖਿਆ ਦੇ ਲਈ ਖਤਰਾ ਬਣ ਸਕਦੀਆਂ ਨੇ। ਇਸ ਕਰਕੇ ਉਹਨਾਂ ਦੇ ਉੱਤੇ ਟੈਰਿਫ ਬਣਾਇਆ ਗਿਆ ਕਿ ਅਮਰੀਕਾ ਦੇ ਵਿੱਚ ਬਣਦੇ ਉੱਚ ਗੁਣਵੱਤਾ ਵਾਲੇ ਤਾਂਬੇ ਦੇ ਸਕ੍ਰੈਪ ਜਿਹੜੇ ਨੇ, ਉਹਨਾਂ ਦੇ ਵਿੱਚੋਂ ਘੱਟੋ ਘੱਟ ਪੱਚੀ ਫੀਸਦ ਦੇਸ਼ ਦੇ ਅੰਦਰ ਹੀ ਵੇਚਿਆ ਜਾਏ। ਇਹ ਕਦਮ ਦੇਸ਼ ਦੇ ਘਰੇਲੂ ਤਾਂਬਾ ਉਦਯੋਗ ਦੀ ਮਦਦ ਦੇ ਲਈ ਲਿਆ ਗਿਆ ਹੈ। ਇੱਕ ਸਰਕਾਰੀ ਸੂਤਰ ਦੇ ਅਨੁਸਾਰ ਕੈਨੇਡਾ ਸਰਕਾਰ ਪੈਲੇਸਟੀਨ ਨੂੰ ਜਿਹੜਾ ਹੈ ਉਹ ਇੱਕ ਵੱਖਰੇ ਦੇਸ਼ ਦੇ ਵਜੋਂ ਮਾਨਤਾ ਦੇਣ ਅਤੇ ਕੀ ਇਸ ਮਾਨਤਾ ਦੇ ਵਿੱਚ ਕੁਝ ਸ਼ਰਤਾਂ ਵੀ ਸ਼ਾਮਿਲ ਕੀਤੀਆਂ ਜਾਣ ਬਾਰੇ ਵਿਚਾਰ ਕਰ ਰਹੀ ਹੈ। ਹੁਣ ਤੱਕ ਕੋਈ ਫੈਸਲਾ ਜਿਹੜਾ ਉਹ ਨਹੀਂ ਕੀਤਾ ਗਿਆ, ਪਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਬੁੱਧਵਾਰ ਦੁਪਹਿਰ ਨੂੰ ਇੱਕ ਵਰਚੁਅਲ ਕੈਬਨਿਟ ਮੀਟਿੰਗ ਕਰਨਗੇ, ਜਿਸ ਦੇ ਵਿੱਚ ਮਿਡਲ ਈਸਟ ਦੀ ਸਥਿਤੀ ਦੇ ਉੱਤੇ ਜਿਹੜੀ ਹੈ ਉਹ ਗੱਲ ਕੀਤੀ ਜਾਏਗੀ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਅਰ ਸਟਾਰਮਰ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਜੇ ਇਜ਼ਰਾਈਲ ਜੰਗਬੰਦੀ ਤੇ ਲੰਬੇ ਸਮੇਂ ਦੀ ਸ਼ਾਂਤੀ ਦੇ ਲਈ ਤਿਆਰ ਨਹੀਂ ਹੁੰਦਾ ਤਾਂ ਫਿਰ ਉਹ ਸਤੰਬਰ ਦੇ ਵਿੱਚ ਪੈਲੇਸਟੀਨ ਨੂੰ ਇੱਕ ਅਲੱਗ ਦੇਸ਼ ਦੇ ਵਜੋਂ ਮਾਨਤਾ ਦੇਣਗੇ। ਉਹਨਾਂ ਨੇ ਕਿਹਾ ਹੈ ਕਿ ਜੇਕਰ ਇਜ਼ਰਾਈਲ ਦੀ ਸਰਕਾਰ ਗਾਜ਼ਾ ਦੇ ਵਿੱਚ ਅਫਸੋਸਨਾਕ ਸਥਿਤੀ ਨੂੰ ਖਤਮ ਕਰਨ ਦੇ ਲਈ ਕਦਮ ਨਹੀਂ ਚੁੱਕਦੀ, ਜੰਗ ਬੰਦੀ ਦੇ ਲਈ ਸਹਿਮਤ ਨਹੀਂ ਹੁੰਦੀ ਅਤੇ ਇਹ ਸਪਸ਼ਟ ਨਹੀਂ ਕਰਦੀ ਕਿ ਵੈਸਟ ਬੈਂਕ ਦੇ ਵਿੱਚ ਕਬਜ਼ਾ ਜਿਹੜਾ ਉਹ ਨਹੀਂ ਹੋਵੇਗਾ ਤੇ ਦੋ ਮੁਲਕੀ ਹੱਲ ਲਈ ਲੰਮੇ ਸਮੇਂ ਦੀ ਸ਼ਾਂਤੀ ਪ੍ਰਕਿਰਿਆ ਦੇ ਲਈ ਵਚਨਬੱਧ ਨਹੀਂ ਹੁੰਦੀ, ਤਾਂ ਬ੍ਰਿਟੇਨ ਸੰਯੁਕਤ ਰਾਸ਼ਟਰ ਦੀ ਜਨਰਲ ਅਸੈਂਬਲੀ ਦੇ ਵਿੱਚ ਪੈਲੇਸਟੀਨ ਨੂੰ ਇੱਕ ਵੱਖਰੇ ਮੁਲਕ ਦੇ ਵਜੋਂ ਮਾਨਤਾ ਦੇ ਦੇਵੇਗਾ। ਦੋਹਾਂ ਲੀਡਰਾਂ ਨੇ ਮੰਗਲਵਾਰ ਨੂੰ ਗਾਜ਼ਾ ਵਿੱਚ ਮਨੁੱਖੀ ਸੰਕਟ ਅਤੇ ਯੂਕੇ ਵੱਲੋਂ ਪੈਲੇਸਟੀਨ ਨੂੰ ਮਾਨਤਾ ਦੇਣ ਬਾਰੇ ਜਿਹੜੀ ਹੈ ਉਹ ਗੱਲ ਕੀਤੀ। ਫਰਾਂਸ ਨੇ ਵੀ ਪਿਛਲੇ ਹਫ਼ਤੇ ਪੈਲੇਸਟੀਨ ਨੂੰ ਦੇਸ਼ ਦੇ ਵਜੋਂ ਮਾਨਤਾ ਦੇਣ ਦਾ ਜਿਹੜਾ ਉਹ ਫੈਸਲਾ ਲਿਆ ਸੀ ਅਤੇ ਫਰਾਂਸ ਨੇ ਇਸ ਦੇ ਵਿੱਚ ਕੋਈ ਸ਼ਰਤ ਵੀ ਨਹੀਂ ਲਗਾਈ ਹੈ। ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਨੇ ਕਿਹਾ ਹੈ ਕਿ ਉਹ ਸਤੰਬਰ ਦੇ ਵਿੱਚ ਸੰਯੁਕਤ ਰਾਸ਼ਟਰ ਦੀ ਮੀਟਿੰਗ ਦੌਰਾਨ ਅਧਿਕਾਰਤ ਤੌਰ ਦੇ ਉੱਤੇ ਇਸ ਫੈਸਲੇ ਨੂੰ ਅਮਲੀ ਜਾਮਾ ਪਹਿਨਾਉਣਗੇ। ਸ਼ੁੱਕਰਵਾਰ ਨੂੰ ਉਹਨਾਂ ਨੇ ਕਿਹਾ ਹੈ ਕਿ ਪੈਲੇਸਟੀਨ ਨੂੰ ਦੇਸ਼ ਦੇ ਵਜੋਂ ਮਾਨਤਾ ਦੇਣ ਦਾ ਕੋਈ ਹੋਰ ਵਿਕਲਪ ਨਹੀਂ ਹੈ। ਪਿਛਲੇ ਹਫ਼ਤੇ ਇਹ ਪੁੱਛੇ ਜਾਣ ਤੇ ਕਿ ਕੀ ਕੈਨੇਡਾ ਫਰਾਂਸ ਦੀ ਤਰਜ਼ ਦੇ ਉੱਤੇ ਚੱਲੇਗਾ, ਤਾਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਜਿਹੜੇ ਕੈਨੇਡਾ ਦੋ ਮੁਲਕੀ ਹੱਲ ਦਾ ਸਮਰਥਨ ਜਾਰੀ ਰੱਖੇਗਾ, ਜਿਸ ਦੇ ਵਿੱਚ ਇੱਕ ਆਜ਼ਾਦ ਅਤੇ ਵਿਹਾਰਕ ਪੈਲੇਸਟੀਨ ਸ਼ਾਂਤੀ ਦੇ ਨਾਲ ਅਤੇ ਇਜ਼ਰਾਈਲ ਦੇ ਨਾਲ-ਨਾਲ ਸ਼ਾਂਤੀ ਅਤੇ ਸੁਰੱਖਿਆ ਦੇ ਵਿੱਚ ਰਹੇ। ਹਾਲ ਹੀ ਦੇ ਵਿੱਚ ਕੈਨੇਡਾ ਨੇ ਗਾਜ਼ਾ ਦੇ ਵਿੱਚ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਲੋਕਾਂ ਦੇ ਲਈ ਤੀਹ ਮਿਲੀਅਨ ਡਾਲਰ ਦੀ ਹੋਰ ਮਨੁੱਖਤਾਵਾਦੀ ਮਦਦ ਦਾ ਐਲਾਨ ਕੀਤਾ ਔਰ ਇਸ ਦੇ ਨਾਲ ਹੀ ਕੈਨੇਡਾ ਪੈਲੇਸਟੀਨ ਅਥਾਰਟੀ ਨੂੰ ਵਿਸ਼ਵ ਪੱਧਰ ਦੇ ਉੱਤੇ ਮਾਨਤਾ ਪ੍ਰਾਪਤ ਦੇਸ਼ ਦੇ ਵਿੱਚ ਗਾਜ਼ਾ ਅਤੇ ਵੈਸਟ ਬੈਂਕ ਵੀ ਜਿਹੜਾ ਉਹ ਸ਼ਾਮਿਲ ਹੋਵੇਗਾ ਤੇ ਬਣਾਉਣ ਦੀ ਤਿਆਰੀ ਦੇ ਲਈ ਦਸ ਮਿਲੀਅਨ ਡਾਲਰ ਦੀ ਫੰਡਿੰਗ ਜਿਹੜੀ ਹੈ ਉਹ ਦੇ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਉਹਨਾਂ ਨੂੰ ਸਟਾਰਮਰ ਦੇ ਪੱਖ ਲੈਣ ਦੇ ਨਾਲ ਕੋਈ ਪਰੇਸ਼ਾਨੀ ਨਹੀਂ ਹੈ, ਪਰ ਉਹਨਾਂ ਕਿਹਾ ਹੈ ਕਿ ਇਹ ਫੈਸਲਾ ਹਮਾਸ ਨੂੰ ਇਨਾਮ ਦੇਣ ਵਾਂਗ ਹੋਵੇਗਾ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਦੋ ਮੁਲਕੀ ਹੱਲ ਨੂੰ ਰਾਸ਼ਟਰਵਾਦੀ ਅਤੇ ਸੁਰੱਖਿਆ ਦੇ ਆਧਾਰ ਦੇ ਉੱਤੇ ਰੱਦ ਕੀਤਾ ਹੈ। ਉਹਨਾਂ ਨੇ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਲਿਖਿਆ ਕਿ ਫਰਾਂਸ ਤੋਂ ਬਾਅਦ ਬ੍ਰਿਟੇਨ ਦੀ ਸਰਕਾਰ ਦੀ ਸਥਿਤੀ ਦੇ ਵਿੱਚ ਇਹ ਬਦਲਾਅ ਅੰਦਰੂਨੀ ਰਾਜਨੀਤਿਕ ਦਬਾਅ ਕਾਰਨ ਹੈ ਤੇ ਇਹ ਕਦਮ ਹਮਾਸ ਨੂੰ ਇਨਾਮ ਦੇਣ ਅਤੇ ਗਾਜ਼ਾ ਦੇ ਵਿੱਚ ਅਮਨ ਬਰਕਰਾਰ ਕਰਨ ਅਤੇ ਬੰਧਕਾਂ ਦੀ ਰਿਹਾਈ ਦੇ ਲਈ ਯਤਨਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ। ਫਰਾਂਸ ਜੀ ਸੱਤ ਦੇ ਵਿੱਚ ਪਹਿਲਾ ਦੇਸ਼ ਹੋਵੇਗਾ ਜੋ ਪੈਲੇਸਟੀਨ ਨੂੰ ਇੱਕ ਵੱਖਰੇ ਮੁਲਕ ਵਜੋਂ ਮਾਨਤਾ ਦੇਵੇਗਾ। ਇੱਕ ਸੌ ਚਾਲੀ ਤੋਂ ਵੱਧ ਦੇਸ਼ ਪੈਲੇਸਟੀਨ ਨੂੰ ਦੇਸ਼ ਦੇ ਵਜੋਂ ਮਾਨਤਾ ਦਿੰਦੇ ਨੇ, ਜਿਸ ਦੇ ਵਿੱਚ ਯੂਰਪ ਦੇ ਇੱਕ ਦਰਜਨ ਦੇਸ਼ ਵੀ ਸ਼ਾਮਿਲ ਨੇ। ਇੱਕ ਸ਼ੁਰੂਆਤੀ ਰਿਪੋਰਟ ਦੇ ਵਿੱਚ ਸਾਹਮਣੇ ਆਇਆ ਹੈ ਕਿ ਦੋ ਹਜ਼ਾਰ ਪੱਚੀ ਦੌਰਾਨ ਹੋਮਲੈਸ ਲੋਕਾਂ ਦੀ ਗਿਣਤੀ ਗ੍ਰੇਟਰ ਟੋਰਾਂਟੋ ਇਲਾਕੇ ਦੇ ਵਿੱਚ ਵਧੀ ਹੈ। ਖਾਸ ਕਰਕੇ ਸਰੀ, ਵਾਈਟ ਰੌਕ ਅਤੇ ਡੈਲਟਾ ਦੇ ਵਿੱਚ ਇਸ ਨੰਬਰ ਦੇ ਵਿੱਚ ਵਾਧਾ ਆਮ ਲੋਕ ਵੀ ਦੇਖ ਰਹੇ ਨੇ। ਪਰ ਜੇਕਰ ਗੱਲ ਡੈਲਟਾ ਦੀ ਕੀਤੀ ਜਾਏ ਤਾਂ ਇੱਥੇ ਸੱਤਰ ਫੀਸਦ ਦਾ ਵਾਧਾ ਜਿਹੜਾ ਉਹ ਦੇਖਿਆ ਗਿਆ ਹੈ। ਡੈਲਟਾ ਦੇ ਵਿੱਚ ਦੋ ਹਜ਼ਾਰ ਤੇਈ ਦੌਰਾਨ ਬੇਘਰ ਲੋਕਾਂ ਦੀ ਗਿਣਤੀ ਚੁਤਾਲੀ ਸੀ, ਜੋ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਵੱਧ ਕੇ ਪਚੱਤਰ ਹੋ ਗਈ ਹੈ। ਤੇ ਜੇਕਰ ਵਾਈਟ ਰੌਕ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਤਰਵੰਜਾ ਫੀਸਦ ਦਾ ਵਾਧਾ ਹੋਇਆ ਹੈ, ਜਿੱਥੇ ਦੋ ਹਜ਼ਾਰ ਤੇਈ ਦੇ ਵਿੱਚ ਸਤਾਰਾਂ ਅਤੇ ਛੱਬੀ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਹੈ। ਜੇਕਰ ਸਰੀ ਦੀ ਗੱਲ ਕੀਤੀ ਜਾਏ ਤਾਂ ਇੱਥੇ ਦੋ ਫੀਸਦ ਦਾ ਵਾਧਾ ਦੇਖਿਆ ਗਿਆ ਹੈ। ਦੋ ਹਜ਼ਾਰ ਤੇਈ ਦੇ ਵਿੱਚ ਬੇਘਰੇ ਲੋਕਾਂ ਦਾ ਨੰਬਰ ਦਸ ਸੱਠ ਸੀ, ਜੋ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਦਸ ਹਜ਼ਾਰ ਅਠੱਤਰ ਹੋ ਗਿਆ। ਸ਼ੁਰੂਆਤੀ ਰਿਪੋਰਟ ਵਲੰਟੀਅਰ ਗਿਣਤੀ ਕਰਨ ਵਾਲੇ ਵਰਕਰਾਂ ਦੇ ਵੱਲੋਂ ਚੌਵੀ ਘੰਟੇ ਮਾਰਚ ਦੌਰਾਨ ਸੋਲਾਂ ਸ਼ਹਿਰਾਂ ਦੇ ਵਿੱਚ ਕੰਮ ਕਰਕੇ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ਫੈਡਰਲ ਫੰਡਾਂ ਤੋਂ ਇਲਾਵਾ ਨੇਟਿਵ ਹਾਊਸਿੰਗ ਸੁਸਾਇਟੀ ਅਤੇ Homeless Services Association of B C ਦਾ ਵੀ ਸਹਿਯੋਗ ਰਿਹਾ ਹੈ। Homeless Services Association of B C ਮੁਤਾਬਕ ਗ੍ਰੇਟਰ ਵੈਨਕੂਵਰ ਇਲਾਕੇ ਦੇ ਵਿੱਚ ਹੋਮਲੈਸ ਲੋਕਾਂ ਦੀ ਗਿਣਤੀ ਦੇ ਵਿੱਚ ਦੋ ਹਜ਼ਾਰ ਤੇਈ ਦੇ ਮੁਕਾਬਲੇ ਨੌਂ ਫੀਸਦ ਦਾ ਵਾਧਾ ਹੋਇਆ, ਜਿਸ ਦੇ ਵਿੱਚੋਂ ਜ਼ਿਆਦਾ ਨੰਬਰ ਉਹਨਾਂ ਲੋਕਾਂ ਦਾ ਹੈ ਜਿਨ੍ਹਾਂ ਦੇ ਕੋਲ ਕੋਈ ਸ਼ੈਲਟਰ ਨਹੀਂ ਹੈ, ਜਿਸ ਕਾਰਨ ਉਹ ਬਾਹਰ ਖੁੱਲ੍ਹੇ ਆਸਮਾਨ ਥੱਲੇ ਰਹਿਣ ਦੇ ਲਈ ਮਜਬੂਰ ਹਨ। ਪੰਜ ਵਿੱਚੋਂ ਇੱਕ ਬੇਘਰਾ ਵਿਅਕਤੀ ਪਚਵੰਜਾ ਸਾਲ ਜਾਂ ਇਸ ਤੋਂ ਜ਼ਿਆਦਾ ਉਮਰ ਦਾ ਹੈ, ਪਰ ਬਹੱਤਰ ਫੀਸਦ ਪੱਚੀ ਤੋਂ ਚੁਰੰਜਾ ਸਾਲ ਦੀ ਉਮਰ ਦੇ ਦਰਮਿਆਨ ਹਨ। ਬੇਘਰੇ ਲੋਕਾਂ ਦੇ ਵਿੱਚ ਸੱਠ ਫੀਸਦ ਵਾਈਟ ਅਤੇ ਨੌਂ ਫੀਸਦ ਬਲੈਕ ਭਾਈਚਾਰੇ ਦੇ ਨਾਲ ਸੰਬੰਧਿਤ ਨੇ। ਜੇਕਰ ਮੂਲ ਨਿਵਾਸੀ ਭਾਈਚਾਰੇ ਦੀ ਗੱਲ ਕੀਤੀ ਜਾਏ ਤਾਂ ਇਸ ਦੇ ਵਿੱਚ ਬੇਘਰੇ ਲੋਕਾਂ ਦੀ ਗਿਣਤੀ ਦੋ ਹਜ਼ਾਰ ਪੰਜ ਦੇ ਵਿੱਚ ਪੰਜ ਸੌ ਪੰਦਰਾਂ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਵੱਧ ਕੇ ਇੱਕ ਹਜ਼ਾਰ ਅਠਾਹਠ ਹੋ ਗਈ ਹੈ। ਇਸ ਸੰਬੰਧੀ ਪੂਰੀ ਰਿਪੋਰਟ ਸਤੰਬਰ ਦੇ ਵਿੱਚ ਜਾਰੀ ਕੀਤੀ ਜਾਵੇ। ਰਿਪੋਰਟ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਵਧੀ ਹੋਈ ਕੋਸਟ ਆਫ ਲਿਵਿੰਗ ਕਾਰਨ ਬੇਘਰੇ ਲੋਕਾਂ ਦੀ ਗਿਣਤੀ ਦੇ ਵਿੱਚ ਕਾਫੀ ਤੇਜ਼ੀ ਨਾਲ ਵਾਧਾ ਹੋਇਆ ਹੈ, ਪਰ ਮੁਹੱਈਆ ਕਰਵਾਏ ਜਾਂਦੇ ਸ਼ੈਲਟਰ ਨਾਕਾਫੀ ਸਾਬਿਤ ਹੋ ਰਹੇ ਨੇ। ਬੇਸ਼ੱਕ ਵੱਖ-ਵੱਖ ਪੱਧਰ ਦੀਆਂ ਸਰਕਾਰਾਂ ਵੱਲੋਂ ਕਈ ਪ੍ਰਬੰਧ ਕੀਤੇ ਗਏ, ਜਿਸ ਦਾ ਅਨੁਭਵ ਬੇਘਰੇ ਲੋਕਾਂ ਨੂੰ ਦੱਸਿਆ ਕਿ ਉਹਨਾਂ ਨੂੰ ਬਿਨਾਂ ਕਿਰਾਇਆ ਦਿੱਤਿਆਂ ਰਹਿਣ ਦੇ ਲਈ ਜਿਹੜੀ ਹੈ ਜਗ੍ਹਾ ਮਿਲੀ ਹੈ। ਦੱਸ ਦਈਏ ਕਿ ਜਦੋਂ ਅਸੀਂ ਹੋਮਲੈਸ ਸਮੱਸਿਆ ਨੂੰ ਦੇਖਦੇ ਹਾਂ ਤਾਂ ਇਸ ਦੇ ਕਈ ਪਹਿਲੂ ਨੇ, ਜਿਸ ਦੇ ਵਿੱਚ ਮੈਂਟਲ ਹੈਲਥ, ਆਰਥਿਕ ਪਰੇਸ਼ਾਨੀ ਤੇ ਪਰਿਵਾਰਕ ਸਮੱਸਿਆ ਵੀ ਹਨ, ਜਿਸ ਕਾਰਨ ਕਈ ਵਾਰ ਜਿਹੜਾ ਉਹ ਪੜ੍ਹੇ ਲਿਖੇ ਲੋਕ ਵੀ ਲੀਹ ਤੋਂ ਜਿਹੜੇ ਨੇ ਉਹ ਲੱਥ ਜਾਂਦੇ ਨੇ। ਤੇ ਇਸ ਤੋਂ ਇਲਾਵਾ ਹੋਮਲੈਸ ਲੋਕਾਂ ਦੇ ਇਹਨਾਂ ਹਾਲਾਤਾਂ ਕਾਰਨ ਡਰੱਗਸ ਦੀ ਸਮੱਸਿਆ ਵੀ ਸਾਹਮਣੇ ਆਉਂਦੀ ਹੈ। ਇਸ ਦੇ ਲਈ ਹਰ ਪੱਧਰ ਦੀ ਸਰਕਾਰ ਨੂੰ ਇਸ ਦੇ ਹੱਲ ਲਈ ਕਦਮ ਚੁੱਕਣ ਦੀ ਲੋੜ ਹੈ, ਤਾਂ ਜੋ ਮਜਬੂਰੀ ਦੇ ਵਿੱਚ ਕਿਸੇ ਨੂੰ ਵੀ ਸੜਕਾਂ ਤੇ ਸੌਣ ਲਈ ਮਜਬੂਰ ਨਾ ਹੋਣਾ ਪਵੇ। ਇਸ ਸੰਬੰਧੀ ਪੂਰੇ ਅੰਕੜੇ ਫਾਈਨਲ ਰਿਪੋਰਟ ਦੇ ਵਿੱਚ ਸਾਹਮਣੇ ਆਉਣਗੇ, ਜਿਸ ਦੇ ਬਾਅਦ ਸ਼ਾਇਦ ਕੁਝ ਸੁਝਾਅ ਵੀ ਦਿੱਤੇ ਜਾਣ, ਜਿਸ ਦੇ ਨਾਲ ਇਹ ਸਮੱਸਿਆ ਹੱਲ ਹੋਣ ਦੇ ਵੱਲ ਵਧੇ। ਸਰੀ ਦੇ ਵਿੱਚ ਐਕਸਟੋਰਸ਼ਨ ਭਾਵ ਕਿ ਫਿਰੌਤੀ ਮੰਗਣ ਦੇ ਮਾਮਲਿਆਂ ਵਿੱਚ ਵਾਧਾ ਨਜ਼ਰ ਆਇਆ ਹੈ, ਪਰ ਤਾਜ਼ਾ ਮਾਮਲੇ ਜੋ ਸਾਹਮਣੇ ਆ ਰਹੇ ਨੇ ਉਹ ਸਾਰੇ ਦੇ ਸਾਰੇ ਨਵੇਂ ਨਹੀਂ ਹੈ। ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਤੱਕ ਸਰੀ ਪੁਲਿਸ ਨੂੰ ਛੱਬੀ ਫਿਰੌਤੀ ਮੰਗਣ ਦੇ ਨਾਲ ਸੰਬੰਧਿਤ ਰਿਪੋਰਟਾਂ ਮਿਲੀਆਂ ਨੇ, ਜਿਨ੍ਹਾਂ ਕਿਹਾ ਹੈ ਕਿ ਇਹਨਾਂ ਮਾਮਲਿਆਂ ਦੀ ਰਿਪੋਰਟ ਇਸ ਕਰਕੇ ਵੀ ਹੋਣ ਲੱਗੀ ਹੈ ਕਿ ਪੁਲਿਸ ਦੇ ਵੱਲੋਂ ਪਬਲਿਕ ਫਾਰਮ ਕੀਤੇ ਗਏ, ਕਮਿਊਨਿਟੀ ਤੱਕ ਪਹੁੰਚ ਬਣਾਈ ਗਈ ਅਤੇ ਕ੍ਰਾਈਮ ਸਟਾਪਰਸ ਦੇ ਫੰਡ ਪ੍ਰੋਵਿੰਸ ਦੇ ਵੱਲੋਂ ਵਧਾਏ ਗਏ ਨੇ। ਬੇਸ਼ੱਕ ਇਹ ਨਹੀਂ ਪਤਾ ਲੱਗਿਆ ਕਿ ਕ੍ਰਾਈਮ ਸਟਾਪਰਸ ਰਾਹੀਂ ਕਿੰਨੀਆਂ ਟਿੱਪਾਂ ਆਈਆਂ ਨੇ, ਪਰ ਇਹ ਪ੍ਰੋਗਰਾਮ ਪਿਛਲੇ ਸਮੇਂ ਦੌਰਾਨ ਕਾਫੀ ਪ੍ਰਭਾਵਸ਼ਾਲੀ ਰਿਹਾ ਹੈ। ਛੱਬੀ ਜੂਨ ਨੂੰ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਇੱਕ ਲੱਖ ਡਾਲਰ ਦੇ ਫੰਡ ਜਿਹੜੇ ਨੇ ਉਹ ਕ੍ਰਾਈਮ ਸਟਾਪਰਸ ਨੂੰ ਮੁਹੱਈਆ ਕਰਵਾਏ ਗਏ ਸਨ, ਤਾਂ ਜੋ ਐਕਸਟੋਰਸ਼ਨ ਅਵੇਅਰਨੈਸ ਕੈਂਪੇਨ ਅੰਗਰੇਜ਼ੀ ਤੇ ਪੰਜਾਬੀ ਦੇ ਵਿੱਚ ਚਲਾਈ ਜਾ ਸਕੇ ਤੇ ਇਹ ਅਵੇਅਰਨੈਸ ਸੋਸ਼ਲ ਮੀਡੀਆ ਤੇ ਰੇਡੀਓ ਟੈਲੀਵਿਜ਼ਨ ਰਾਹੀਂ ਕੀਤੀ ਜਾ ਰਹੀ ਹੈ। ਸਰੀ ਪੁਲਿਸ ਮੁਖੀ ਨੋਮ ਲਪੰਸਕੀ ਦੇ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਗਿਆ ਕਿ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਬਾਰਾਂ ਕੇਸ ਸਾਹਮਣੇ ਆਏ ਨੇ, ਪਰ ਅਜਿਹੇ ਬਹੁਤ ਮਾਮਲੇ ਹਨ ਜੋ ਕਿ ਰਿਪੋਰਟ ਨਹੀਂ ਕੀਤੇ ਜਾਂਦੇ। ਦੋ ਸਸਪੈਕਟ ਤਿੰਨ ਜੁਲਾਈ ਨੂੰ ਗ੍ਰਿਫਤਾਰ ਕੀਤੇ ਗਏ ਸਨ, ਜਿਨ੍ਹਾਂ ਦੀ ਦੋ ਹਜ਼ਾਰ ਚੌਵੀ ਦੇ ਮਾਮਲਿਆਂ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਦੋ ਸ਼ੂਟਿੰਗ ਦੇ ਮਾਮਲੇ ਜੋ ਕਿ ਪੈਨੋਰਾਮਾ ਰਿਜ ਸਥਿਤ ਇੱਕ ਘਰ ਦੇ ਵਿੱਚ ਮਈ ਦੌਰਾਨ ਸਾਹਮਣੇ ਆਏ ਨੇ। ਇਸ ਤੋਂ ਇਲਾਵਾ ਕਪਿਲ ਸ਼ਰਮਾ ਦੇ ਕੈਫੇ ਸਮੇਤ ਕਈ ਮਾਮਲਿਆਂ ਦੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਫਿਰੌਤੀਆਂ ਮੰਗਣ ਤੇ ਘਰਾਂ ਦੇ ਬਿਜ਼ਨਸਾਂ ਤੇ ਗੋਲੀਆਂ ਚਲਾਉਣ ਦੇ ਮਾਮਲੇ ਸਿਰਫ ਸਰੀ ਦੇ ਵਿੱਚ ਹੀ ਨਹੀਂ, ਬਰੈਂਪਟਨ, ਅਬਸਫੋਰਡ ਅਤੇ ਐਡਮਿੰਟਨ ਦੇ ਵਿੱਚ ਵੀ ਸਾਹਮਣੇ ਆਏ ਨੇ, ਜਿਸ ਦੀ ਜਾਂਚ ਪੁਲਿਸ ਫੋਰਸਸ ਦੇ ਵੱਲੋਂ ਆਪਸੀ ਤਾਲਮੇਲ ਨਾਲ ਕੀਤੀ ਜਾ ਰਹੀ ਹੈ। ਪਰ ਇਹਨਾਂ ਮਾਮਲਿਆਂ ਦੇ ਵਿੱਚ ਲਗਾਤਾਰ ਵਾਧਾ ਹੋਣ ਕਾਰਨ ਬਿਜ਼ਨਸ ਕਮਿਊਨਿਟੀ ਦੇ ਵਿੱਚ ਕਾਫੀ ਡਰ ਹੈ, ਜਿਨ੍ਹਾਂ ਵੱਲੋਂ ਪੁਲਿਸ ਫੋਰਸਸ ਨੂੰ ਜਲਦੀ ਤੋਂ ਇਹਨਾਂ ਮਾਮਲਿਆਂ ਦਾ ਹੱਲ ਕਰਨ ਦੇ ਲਈ ਆਖਿਆ ਜਾ ਰਿਹਾ ਹੈ। ਦੂਜੇ ਪਾਸੇ ਪੁਲਿਸ ਵੱਲੋਂ ਆਪਣੇ ਪੱਧਰ ਦੇ ਉੱਤੇ ਇਹ ਕ੍ਰਾਈਮ ਸਟਾਪਰਸ ਦੇ ਵੱਲੋਂ ਅਵੇਅਰਨੈਸ ਕੈਂਪੇਨ ਜ਼ਰੀਏ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਕਿਸੇ ਫਿਰੌਤੀ ਮੰਗਣ ਵਾਲਿਆਂ ਨੂੰ ਪੈਸੇ ਦੇਣ ਦੀ ਥਾਂ ਤੇ ਪੁਲਿਸ ਨੂੰ ਇਸ ਦੀ ਰਿਪੋਰਟ ਕੀਤੀ ਜਾਏ, ਤਾਂ ਜੋ ਜਾਂਚ ਦੇ ਵਿੱਚ ਇਹਨਾਂ ਕੜੀਆਂ ਨੂੰ ਜੋੜਿਆ ਜਾ ਸਕੇ। ਇਸ ਤੋਂ ਇਲਾਵਾ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ, ਸਰੀ ਦੀ ਮੇਅਰ ਬ੍ਰੈਂਡਾ ਲੌਕ, ਬੀਸੀ ਦੇ ਪ੍ਰੀਮੀਅਰ ਡੇਵਿਡ ਏਬੀ ਅਤੇ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਮੰਗ ਕਰ ਚੁੱਕੇ ਹਨ ਕਿ ਫੈਡਰਲ ਸਰਕਾਰ ਨੂੰ ਲਾਰੈਂਸ ਬਿਸ਼ਨੋਈ ਗਰੁੱਪ ਨੂੰ ਅੱਤਵਾਦੀ ਗਤੀਵਿਧੀਆਂ ਵਾਲੇ ਗੈਂਗ ਦੀ ਸੂਚੀ ਦੇ ਵਿੱਚ ਪਾਉਣਾ ਚਾਹੀਦਾ ਹੈ, ਤਾਂ ਜੋ ਪੁਲਿਸ ਫੋਰਸਸ ਅਤੇ ਬਾਕੀ ਏਜੰਸੀਆਂ ਜ਼ਿਆਦਾ ਤਾਕਤ ਅਤੇ ਰਿਸੋਰਸਸ ਦੇ ਨਾਲ ਇਹਨਾਂ ਮਾਮਲਿਆਂ ਦੀ ਜਾਂਚ ਕਰ ਸਕਣ ਅਤੇ ਕਮਿਊਨਿਟੀ ਨੂੰ ਸੇਫ ਮਹਿਸੂਸ ਕਰਵਾਇਆ ਜਾ ਸਕੇ। ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਪੁਲਿਸ ਫੋਰਸਸ ਅਜਿਹੇ ਮਾਮਲਿਆਂ ਨੂੰ ਹੱਲ ਕਰਕੇ ਫਿਰੌਤੀਆਂ ਮੰਗਣ ਦੇ ਇਸ ਖੌਫਨਾਕ ਰੁਝਾਨ ਨੂੰ ਨੱਥ ਪਾਉਣਗੇ। ਓਨਟਾਰੀਓ ਦੀ ਫੋਰਡ ਸਰਕਾਰ ਨੇ ਸਟਾਰਲਿੰਕ ਇੰਟਰਨੈਟ ਦੇ ਲਈ ਆਪਣੇ ਸੌ ਮਿਲੀਅਨ ਡਾਲਰ ਦੇ ਕੰਟਰੈਕਟ ਨੂੰ ਰੱਦ ਕਰਨ ਦੇ ਲਈ ਬ੍ਰੇਕ ਫੀਸ ਤੇ ਗੱਲਬਾਤ ਕੀਤੀ ਹੈ, ਜਿਸ ਦੇ ਨਾਲ ਐਲਨ ਮਸਕ ਦੀ ਮਲਕੀਅਤ ਵਾਲੇ ਸਪੇਸਐਕਸ ਦੇ ਨਾਲ ਆਪਣਾ ਕੰਟਰੈਕਟ ਅਧਿਕਾਰਤ ਤੌਰ ਦੇ ਉੱਤੇ ਖਤਮ ਹੋ ਗਿਆ ਹੈ। ਓਨਟਾਰੀਓ ਅਤੇ ਸਪੇਸਐਕਸ ਵਿਚਕਾਰ ਹੁਣ ਬੰਦ ਹੋ ਚੁੱਕੇ ਸਮਝੌਤੇ ਤੇ ਪਹਿਲੀ ਵਾਰ ਨਵੰਬਰ ਦੇ ਵਿੱਚ ਦਸਤਖਤ ਕੀਤੇ ਗਏ ਸਨ, ਤਾਂ ਜੋ ਪ੍ਰੋਵਿੰਸਾਂ ਦੇ ਨਾਰਥ ਦੇ ਵਿੱਚ ਲਗਭਗ ਪੰਦਰਾਂ ਹਜ਼ਾਰ ਘਰਾਂ ਨੂੰ ਜਿਹੜਾ ਉਹ ਸੈਟੇਲਾਈਟ ਇੰਟਰਨੈਟ ਪ੍ਰਦਾਨ ਕੀਤਾ ਜਾ ਸਕੇ। ਪ੍ਰੋਵਿੰਸ਼ੀਅਲ ਸਰਕਾਰ ਦੇ ਇੱਕ ਸਪੋਕਸਪਰਸਨ ਨੇ ਜਿਹੜਾ ਹੈ ਉਹ ਦੱਸਿਆ ਕਿ ਇਹ ਕੰਟਰੈਕਟ ਖਤਮ ਹੋ ਗਿਆ, ਜਿਨ੍ਹਾਂ ਈਮੇਲ ਦੇ ਵਿੱਚ ਕਿਹਾ ਹੈ ਕਿ ਸਾਡੀ ਸਰਕਾਰ ਨੇ ਸਟਾਰਲਿੰਕ ਦਾ ਕੰਟਰੈਕਟ ਰੱਦ ਕਰ ਦਿੱਤਾ ਹੈ ਤੇ ਅਸੀਂ ਇੱਕ ਵਿਕਲਪ ਦੀ ਭਾਲ ਕਰ ਰਹੇ ਹਾਂ, ਕਿਉਂਕਿ ਅਸੀਂ ਸੂਬੇ ਭਰ ਦੇ ਵਿੱਚ ਲੰਮੇ ਸਮੇਂ ਲਈ ਸਥਿਰ ਹਾਈ ਸਪੀਡ ਇੰਟਰਨੈਟ ਪਹੁੰਚ ਨੂੰ ਸੁਰੱਖਿਅਤ ਕਰਨ ਲਈ ਆਪਣੀਆਂ ਕੋਸ਼ਿਸ਼ਾਂ ਜਾਰੀ ਰੱਖਾਂਗੇ। ਕੰਟਰੈਕਟ ਨੂੰ ਖਤਮ ਕਰਨ ਦਾ ਮਤਲਬ ਸੀ ਕਿ ਓਨਟਾਰੀਓ ਨੂੰ ਇੱਕ ਫੀਸ ਅਦਾ ਕਰਨੀ ਪਈ, ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਇਹ ਕਿੰਨੀ ਸੀ। ਓਨਟਾਰੀਓ ਦਾ ਸਪੇਸਐਕਸ ਨਾਲ ਡਾਲਰ ਸੌ ਮਿਲੀਅਨ ਦਾ ਸਮਝੌਤਾ ਡੋਨਲਡ ਟਰੰਪ ਦੇ ਅਮਰੀਕੀ ਰਾਸ਼ਟਰਪਤੀ ਦੀ ਦੌੜ ਜਿੱਤਣ ਤੋਂ ਕੁਝ ਦਿਨ ਬਾਅਦ ਐਲਾਨ ਕੀਤਾ ਗਿਆ ਸੀ। ਚੌਦਾਂ ਨਵੰਬਰ ਨੂੰ ਜਦੋਂ ਫੋਰਡ ਸਰਕਾਰ ਨੇ ਸਪੇਸਐਕਸ ਨਾਲ ਆਪਣੇ ਸਮਝੌਤੇ ਦਾ ਐਲਾਨ ਕੀਤਾ, ਮਸਕ ਟਰੰਪ ਦੀ ਕੈਂਪੇਨ ਦੇ ਵਿੱਚ ਇੱਕ ਪ੍ਰਮੁੱਖ ਹਸਤੀ ਸੀ ਅਤੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ ਹੋਰ ਵੀ ਵੱਡੀ ਭੂਮਿਕਾ ਨਿਭਾਉਣ ਦੀ ਤਿਆਰੀ ਕਰ ਰਿਹਾ ਸੀ ਔਰ ਇਸ ਸਮਝੌਤੇ ਦਾ ਐਲਾਨ ਉਸ ਸਮੇਂ ਕੀਤਾ ਗਿਆ ਸੀ ਜਦੋਂ ਓਨਟਾਰੀਓ ਦੇ ਵੱਲੋਂ ਅਮਰੀਕੀ ਰਾਸ਼ਟਰਪਤੀ ਦੇ ਉੱਤੇ ਟਿੱਪਣੀਆਂ ਸ਼ੁਰੂ ਕੀਤੀਆਂ ਗਈਆਂ ਸਨ, ਤਾਂ ਜੋ ਉਹਨਾਂ ਨੂੰ ਟੈਰਿਫ ਨਾ ਲਗਾਉਣ ਦੇ ਲਈ ਮਨਾਇਆ ਜਾ ਸਕੇ। ਪਰ ਇਸ ਬਿਆਨਬਾਜ਼ੀ ਦਾ ਕੋਈ ਅਸਰ ਨਹੀਂ ਹੋਇਆ ਤੇ ਇਸ ਦੇ ਬਾਅਦ ਫੋਰਡ ਵੱਲੋਂ ਇਹ ਸਮਝੌਤਾ ਰੱਦ ਕਰਨ ਦਾ ਐਲਾਨ ਕੀਤਾ ਗਿਆ। ਨਾਰਦਰਨ ਓਨਟਾਰੀਓ ਦੇ ਵਿੱਚ ਪੰਦਰਾਂ ਹਜ਼ਾਰ ਘਰਾਂ ਨੂੰ ਹਾਈ ਸਪੀਡ ਇੰਟਰਨੈਟ ਮੁਹੱਈਆ ਕਰਵਾਉਣ ਦਾ ਇਸ ਤੇ ਅਸਰ ਪਵੇਗਾ, ਪਰ ਸਰਕਾਰ ਨੇ ਇਹ ਨਹੀਂ ਦੱਸਿਆ ਕਿ ਸਟਾਰਲਿੰਕ ਨਾਲ ਸਮਝੌਤਾ ਰੱਦ ਹੋਣ ਤੋਂ ਬਾਅਦ ਕਿਸ ਨਵੀਂ ਕੰਪਨੀ ਦੇ ਵੱਲੋਂ ਇਸ ਪ੍ਰੋਜੈਕਟ ਲਈ ਹਾਂ ਕੀਤੀ ਗਈ ਹੈ। ਮੰਗਲਵਾਰ ਦੁਪਹਿਰ ਨੂੰ ਰੂਸ ਦੇ ਜਿਹੜੇ ਕਾਮਚਟਕਾ ਨੇੜੇ ਪ੍ਰਸ਼ਾਂਤ ਬੇਸਿਨ ਦੇ ਵਿੱਚ ਆਏ ਜ਼ਬਰਦਸਤ ਭੂਚਾਲ ਤੋਂ ਬਾਅਦ ਬੀਸੀ ਦੇ ਕਈ ਤਟਵਰਤੀ ਇਲਾਕਿਆਂ ਦੇ ਲਈ ਜਾਰੀ ਸੁਨਾਮੀ ਦੀ ਐਡਵਾਈਜ਼ਰੀ ਬੁੱਧਵਾਰ ਸਵੇਰੇ ਹਟਾ ਦਿੱਤੀ ਗਈ ਹੈ। ਅਮਰੀਕਾ ਸਥਿਤ ਰਾਸ਼ਟਰੀ ਸੁਨਾਮੀ ਚੇਤਾਵਨੀ ਕੇਂਦਰ ਅਨੁਸਾਰ ਰੂਸ ਦੇ ਵਿੱਚ ਅੱਠ ਪੁਆਇੰਟ ਅੱਠ ਤੀਬਰਤਾ ਦਾ ਭੂਚਾਲ ਅਤੇ ਬੀਸੀ ਦੇ ਅਧਿਕਾਰੀਆਂ ਅਨੁਸਾਰ ਇਹ ਰੂਸੀ ਸ਼ਹਿਰ ਜਿਹੜਾ ਹੈ ਪ੍ਰੋਟੋਪਾਵ ਪਾਵ ਪਾਵਲੋਵਸਕ ਤੋਂ ਲਗਭਗ ਇੱਕ ਸੌ ਪੈਂਤੀ ਕਿਲੋਮੀਟਰ ਦੱਖਣ ਪੂਰਬ ਦੇ ਵਿੱਚ ਸ਼ਾਮ ਚਾਰ ਵੱਜ ਕੇ ਪੱਚੀ ਮਿੰਟ ਦੇ ਕਰੀਬ ਆਇਆ ਸੀ। ਬੀਸੀ ਦੇ ਉੱਤਰੀ ਤੇ ਕੇਂਦਰੀ ਤੱਟਾਂ, ਜਿਸ ਦੇ ਵਿੱਚ ਕਿਟੀਮੈਟ ਅਤੇ ਬੈਲਾਕੂਲਾ, ਹੈਡਾਗੋਏ ਅਤੇ ਵੈਨਕੂਵਰ ਆਈਲੈਂਡ ਦੇ ਪੱਛਮੀ ਅਤੇ ਉੱਤਰ ਪੂਰਬੀ ਤੱਟ ਸ਼ਾਮਿਲ ਹੈ, ਲਈ ਇੱਕ ਸੁਨਾਮੀ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ। ਸੁਨਾਮੀ ਐਡਵਾਈਜ਼ਰੀ ਦਾ ਮਤਲਬ ਹੈ ਕਿ ਵਸਨੀਕਾਂ ਨੂੰ ਸਮੁੰਦਰ ਤੋਂ ਦੂਰ ਚਲੇ ਜਾਣਾ ਹੁੰਦਾ ਹੈ ਤੇ ਅਧਿਕਾਰੀਆਂ ਤੋਂ ਹੋਰ ਹਦਾਇਤਾਂ ਲਈ ਸੁਚੇਤ ਰਹਿਣਾ ਚਾਹੀਦਾ ਹੈ। ਐਮਰਜੈਂਸੀ ਇਨਫੋ ਬੀਸੀ ਐਡਵਾਈਜ਼ਰੀ ਅਨੁਸਾਰ ਐਡਵਾਈਜ਼ਰੀ ਦੇ ਅਧੀਨ ਖੇਤਰਾਂ ਦੇ ਵਿੱਚ ਮਹੱਤਵਪੂਰਨ ਪਾਣੀ ਭਰਨ ਜਾਂ ਹੜ੍ਹ ਦੀ ਸੰਭਾਵਨਾ ਨਹੀਂ ਹੈ, ਪਰ ਤੇਜ਼ ਛੱਲਾਂ ਕਾਰਨ ਤੱਟਵਰਤੀ ਖੇਤਰਾਂ ਨੂੰ ਖਤਰਾ ਹੋ ਸਕਦਾ ਹੈ। ਐਡਵਾਈਜ਼ਰੀ ਵਿੱਚ ਕਿਹਾ ਗਿਆ ਸੀ ਕਿ ਤੇਜ਼ ਲਹਿਰਾਂ ਕਰਕੇ ਪਾਣੀ ਵਿੱਚ ਮੌਜੂਦ ਲੋਕ ਡੁੱਬ ਸਕਦੇ ਨੇ ਜਾਂ ਜ਼ਖਮੀ ਹੋ ਸਕਦੇ ਨੇ ਤੇ ਬੀਚਾਂ, ਬੰਦਰਗਾਹਾਂ, ਮਰੀਨਾ ਜਾਂ ਖਾੜੀਆਂ ਤੇ ਲਹਿਰਾਂ ਖਾਸ ਤੌਰ ਦੇ ਉੱਤੇ ਖਤਰਨਾਕ ਹੋ ਸਕਦੀਆਂ ਨੇ। ਪਹਿਲਾਂ ਸੁਨਾਮੀ ਵਾਚ ਵਾਲੇ ਖੇਤਰਾਂ ਦੇ ਵਿੱਚ ਕਿਸ਼ਤੀ ਚਾਲਕਾਂ ਨੂੰ ਸਲਾਹ ਦਿੱਤੀ ਗਈ ਸੀ ਕਿ ਜੇਕਰ ਸਮਾਂ ਅਤੇ ਹਾਲਾਤ ਇਜਾਜ਼ਤ ਦੇਣ ਤਾਂ ਆਪਣੀਆਂ ਕਿਸ਼ਤੀਆਂ ਨੂੰ ਸਮੁੰਦਰ ਦੇ ਘੱਟੋ-ਘੱਟ ਪਚਵੰਜਾ ਮੀਟਰ ਦੀ ਡੂੰਘਾਈ ਵਾਲੇ ਹਿੱਸੇ ਦੇ ਵਿੱਚ ਲੈ ਜਾਣ ਤੇ ਜੇਕਰ ਉਹ ਪਹਿਲਾਂ ਹੀ ਸਮੁੰਦਰ ਵਿੱਚ ਹਨ ਤਾਂ ਘੱਟ ਪਾਣੀ ਅਤੇ ਇਨਲੇਟ ਤੋਂ ਬਚਣ। ਸੁਨਾਮੀ ਦੀ ਚੇਤਾਵਨੀ, ਜੋ ਕਿ ਸਭ ਤੋਂ ਉੱਚਾ ਪੱਧਰ ਹੈ, ਦਾ ਮਤਲਬ ਹੈ ਕਿ ਨਿਵਾਸੀਆਂ ਨੂੰ ਤੁਰੰਤ ਪਾਣੀ ਤੋਂ ਦੂਰ ਚਲੇ ਜਾਣ ਲਈ ਕਿਹਾ ਜਾਣਾ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਹੈ ਕਿ ਇੱਕ ਸਟ੍ਰੈਥਕੋਨਾ ਦੇ ਵਿੱਚ ਆਰ ਸੀ ਐਮ ਪੀ ਵਾਲਿਆਂ ਦੀ ਡਿਟੈਚਮੈਂਟ ਹੈਗੀ ਆ। ਉੱਥੇ ਕੀ ਹੋਇਆ ਕਿ ਕੋਈ ਵਿਅਕਤੀ ਉਸ ਡਿਟੈਚਮੈਂਟ ਦੇ ਪਾਰਕਿੰਗ ਲੋਟ ਵਿੱਚ ਸੀਗਾ ਤੇ ਆਰ ਸੀ ਐਮ ਪੀ ਵੱਲੋਂ ਉੱਥੇ ਉਸ ਵਿਅਕਤੀ ਤੇ ਗੋਲੀ ਚਲਾ ਦਿੱਤੀ ਗਈ। ਜਦੋਂ ਉਹ ਫਿਰ ਫੱਟੜ ਹੋ ਗਿਆ ਤਾਂ ਉਹਨੂੰ ਹਸਪਤਾਲ ਪਹੁੰਚਾਇਆ ਗਿਆ। ਆਰ ਸੀ ਐਮ ਪੀ ਇਹ ਲੱਭ ਰਹੀ ਆ ਹੁਣ ਵੀ ਉਹ ਬੰਦਾ ਉੱਥੇ ਆਇਆ ਕਿਉਂ ਸੀਗਾ ਉਹ ਪਾਰਕਿੰਗ ਲੋਟ ਦੇ ਵਿੱਚ, ਤੇ ਨਾਲ ਦੀ ਨਾਲ ਉਹ ਜਿਹੜਾ ਪੁਲਿਸ ਆਫੀਸਰ ਜਿਹਨੇ ਗੋਲੀ ਚਲਾਈ ਆ, ਉਹਦੇ ਬਾਰੇ ਵੀ ਉਹਨਾਂ ਨੇ ਹੁਣ ਛਾਣਬੀਣ ਕਰਨੀ ਸ਼ੁਰੂ ਕੀਤੀ ਆ ਵੀ ਉਹਦੀ ਟ੍ਰੇਨਿੰਗ ਦੇ ਵਿੱਚ ਤੇ ਕੋਈ ਕਮੀ ਤਾਂ ਨਹੀਂ ਰਹਿ ਗਈ ਸੀਗੀ, ਵੀ ਉਹ ਗੋਲੀ ਚਲਾਉਣ ਵਾਲੀ ਗੱਲ ਜਿਹੜੀ ਹੋਈ ਆ ਵੀ ਉਹ ਕਿਉਂ ਹੋ ਗਈ। ਇਹ ਹੁਣ ਉਹਦਾ ਅਗਲੀ ਜਿਹੜੀ ਤਫਤੀਸ਼ ਹੋ ਰਹੀ ਆ ਉਹਦਾ ਮਾਮਲਾ ਰਹਿ ਗਿਆ ਜੀ। ਔਰ ਦੂਸਰੀ ਖਬਰ ਹੈ ਕਿ ਕੱਲ੍ਹ ਐਡਮਿੰਟਨ ਸ਼ਹਿਰ ਦੇ ਵਿੱਚ ਐਡਮਿੰਟਨ ਦੀ ਪੁਲਿਸ ਵੱਲੋਂ ਇੱਕ ਟਾਊਨ ਹਾਲ ਮੀਟਿੰਗ ਕੀਤੀ ਗਈ ਪੰਜਾਬੀ ਭਾਈਚਾਰੇ ਦੇ ਨਾਲ, ਔਰ ਉਹਦੇ ਵਿੱਚ ਕਾਫੀ ਲੋਕਾਂ ਨੇ ਸ਼ਿਰਕਤ ਕੀਤੀ ਆ। ਪੁਲਿਸ ਵਾਲਿਆਂ ਨੇ ਇਹ ਜਿਹੜੀ ਮੀਟਿੰਗ ਇਸ ਕਰਕੇ ਕਾਲ ਕੀਤੀ ਸੀਗੀ ਕਿਉਂਕਿ ਪਿਛਲੇ ਥੋੜ੍ਹੇ ਸਮੇਂ ਤੋਂ ਜਿਹੜੀਆਂ ਫਿਰੌਤੀਆਂ ਦੇ ਮਾਮਲੇ ਆ ਉਹ ਫਿਰ ਉੱਭਰਨੇ ਸ਼ੁਰੂ ਹੋ ਗਏ ਨੇ। ਮਈ ਤੋਂ ਲੈ ਕੇ ਹੁਣ ਤੱਕ ਛੇ ਮਾਮਲੇ ਉਹਨਾਂ ਦੇ ਸਾਹਮਣੇ ਆਏ ਨੇ। ਤੁਹਾਨੂੰ ਯਾਦ ਹੋਣਾ ਕਿ ਇਹ ਇਦੋਂ ਪਹਿਲਾਂ ਜਿਹੜਾ ਇੱਕ ਇਸ਼ੂ ਹੋਇਆ ਸੀਗਾ, ਜਿਹੜਾ ਤਕਰੀਬਨ ਉਹਦੀ ਸਾਲ ਭਰ ਇਨਵੈਸਟੀਗੇਸ਼ਨ ਚੱਲਦੀ ਰਹੀ ਔਰ ਉਹਦਾ ਨਾਂ ਰੱਖਿਆ ਸੀਗਾ ਪ੍ਰੋਜੈਕਟ ਗੈਸ ਲਾਈਟ। ਉਹਦੇ ਦੌਰਾਨ ਪੁਲਿਸ ਵਾਲਿਆਂ ਨੇ ਬੜੀਆਂ ਗੱਲਾਂ ਜਿਹੜੀਆਂ ਜੀ ਉਹਨਾਂ ਨੇ ਧਿਆਨ ਵਿੱਚ ਉਹਨਾਂ ਦੇ ਆਈਆਂ ਔਰ ਉਹਨਾਂ ਨੇ ਸਿੱਖੀਆਂ। ਹੁਣ ਵੀ ਜਿਹੜੇ ਪੁਲਿਸ ਚੀਫ ਨੇ, ਉਹਨਾਂ ਦਾ ਕਹਿਣਾ ਹੈਗਾ ਵੀ ਅਸੀਂ ਉਸ ਗੱਲਬਾਤ ਤੋਂ ਜੋ ਕੁਝ ਸਿੱਖਿਆ ਉਹਨੂੰ ਹੁਣ ਉਹ ਲਾਗੂ ਵੀ ਕਰਾਂਗੇ। ਪਰ ਉਹ ਕਹਿੰਦੇ ਵੀ ਭਾਵੇਂ ਇਹ ਗੱਲਾਂ ਨਵੀਆਂ ਹੋ ਰਹੀਆਂ, ਪਰ ਬਹੁਤ ਕੁਝ ਉੱਦਾਂ ਹੀ ਪੁਰਾਣੀਆਂ ਜੋ ਗੱਲਾਂ ਹੋਈਆਂ ਉਹਨਾਂ ਦੇ ਨਾਲ ਰਲਦੀ ਮਿਲਦੀ ਹੀ ਸਿਚੁਏਸ਼ਨ ਹੈਗੀ ਆ। ਉਹ ਕਹਿੰਦੇ ਵੀ ਅਸੀਂ ਜਿਹੜੀ ਕਮਿਊਨਿਟੀ ਆ ਉਹਨੂੰ ਭਰੋਸਾ ਦੇਣਾ ਚਾਹੁੰਦੇ ਆ ਵੀ ਭਾਈ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਨਹੀਂ ਹੈ ਉਹ ਸਾਡੇ ਤੱਕ ਤੁਸੀਂ ਛੇਤੀ ਤੋਂ ਛੇਤੀ ਉਪੜਦੀ ਕਰੋ। ਉਹ ਕਹਿੰਦੇ ਵੀ ਜਦੋਂ ਪਹਿਲੀ ਗੱਲਬਾਤ ਹੋਈ ਸੀ ਉਹ ਪ੍ਰੋਜੈਕਟ ਗੈਸ ਲਾਈਟ ਦੌਰਾਨ, ਉਹ ਕਹਿੰਦੇ ਵੀ ਉਹਦੇ 'ਚ ਦੇਰੀ ਹੋ ਗਈ ਸੀਗੀ ਕਮਿਊਨਿਟੀ ਤੱਕ ਪਹੁੰਚਣ ਲਈ। ਹੁਣ ਕਹਿੰਦੇ ਅਸੀਂ ਉਹ ਦੇਰੀ ਨਹੀਂ ਕਰਨੀ ਚਾਹੁੰਦੇ, ਤਾਂ ਕਿ ਅਗਰ ਪੁਲਿਸ ਕੋਲ ਕੋਈ ਵੀ ਇਨਫੋਰਮੇਸ਼ਨ ਆਉਂਦੀ ਆ ਤੇ ਉਹ ਕਹਿੰਦੇ ਵੀ ਅਸੀਂ ਉਹਦੇ 'ਤੇ ਐਕਟ ਕਰਾਂਗੇ। ਤੇ ਕਮਿਊਨਿਟੀ ਨੂੰ ਵੀ ਉਹਨਾਂ ਕਿਹਾ ਵੀ ਤੁਹਾਨੂੰ ਸੇਫ ਮਹਿਸੂਸ ਕਰਨਾ ਚਾਹੀਦਾ। ਉਹ ਕਹਿੰਦੇ ਮੈਂ ਸਮਝਦਾ ਹਾਂ ਕਿ ਲੋਕਾਂ ਦੇ ਚਿੱਤ 'ਚ ਹੁੰਦਾ ਜੇ ਅਸੀਂ ਅੱਗੇ ਆ ਕੇ ਗੱਲ ਕੀਤੀ ਤੇ ਅਸੀਂ ਟਾਰਗੇਟ ਬਣਾਂਗੇ, ਪਰ ਉਹ ਅਸੀਂ ਉਹ ਕਹਿੰਦੇ ਵੀ ਯਾਨੀ ਕਿ ਪੁਲਿਸ ਵਾਲੇ ਅਸੀਂ ਤੁਹਾਨੂੰ ਭਰੋਸਾ ਦਿੰਦੇ ਹਾਂ ਵੀ ਅਸੀਂ ਇਸ ਗੱਲ ਲਈ ਪੂਰਾ ਪਹਿਰਾ ਦੇਵਾਂਗੇ। ਪਰ ਜਿਹੜੇ ਲੋਕ ਆ ਜੀ ਉਹ ਹਜੇ ਇਸ ਗੱਲ ਤੋਂ ਫੇਰ ਘਬਰਾਉਂਦੇ ਨੇ। ਉੱਥੇ ਇੱਕ ਸੰਨੀ ਜੌਹਲ ਨਾਂ ਦਾ ਨੌਜਵਾਨ ਸੀ ਜਿਹਨੇ ਇਹ ਗੱਲ ਕਹੀ ਆ। ਉਹ ਕਹਿੰਦਾ ਵੀ ਦੇਖੋ ਪੁਲਿਸ ਜੋ ਕਰ ਸਕਦੀ ਆ ਉਹ ਕਰਦੀ ਆ, ਪਰ ਫੇਰ ਵੀ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਬੈਠੀ ਹੋਈ ਆ ਵੀ ਜੋ ਕੁਛ ਵੀ ਹੋ ਰਿਹਾ ਉਹ ਓਨਾ ਕਾਫੀ ਨਹੀਂ ਹੈ। ਇਸੇ ਤਰ੍ਹਾਂ ਦੀ ਗੱਲ ਇੱਕ ਜਸਪ੍ਰੀਤ ਕਾਕੜਾ ਹੋਰਾਂ ਨੇ ਵੀ ਕਹੀ ਆ ਕਿ ਪੁਲਿਸ ਨੂੰ ਹੋਰ ਜਿਹੜੀ ਗੱਲਬਾਤ ਆ ਕਰਨੀ ਚਾਹੀਦੀ ਤਾਂ ਕਿ ਲੋਕਾਂ ਦੇ ਮਨਾਂ ਵਿੱਚ ਇਹ ਭਰੋਸਾ ਬਣ ਸਕੇ ਕਿ ਭਾਈ ਅਸੀਂ ਸੇਫ ਹਾਂ ਜੇ ਕੋਈ ਜਾਣਕਾਰੀ ਦਿੰਦੇ ਹਾਂ। ਪੁਲਿਸ ਦਾ ਲੋਕਾਂ ਨੂੰ ਇਹ ਕਹਿਣਾ ਆ ਕਿ ਭਾਈ ਅਗਰ ਜਿਹੜੇ ਨੌਜਵਾਨ ਬੱਚੇ ਜਿਨ੍ਹਾਂ ਨੂੰ ਉਹ ਪ੍ਰੋਜੈਕਟ ਗੈਸ ਲਾਈਟ ਦੇ ਵਿੱਚ ਲੋਕਾਂ ਨੇ ਗਲਤ ਚੀਜ਼ਾਂ ਲਈ ਵਰਤਿਆ ਸੀ, ਉਹ ਕਹਿੰਦੇ ਹੁਣ ਵੀ ਉਹਨਾਂ ਨੌਜਵਾਨ ਬੱਚਿਆਂ ਨੂੰ ਹੀ ਯੂਜ਼ ਕਰਨਗੇ। ਸੋ ਇਸ ਕਰਕੇ ਤੁਸੀਂ ਨੌਜਵਾਨ ਬੱਚਿਆਂ ਨੂੰ ਕਦੇ ਵੀ ਜਿਹੜਾ ਨਾ ਇੱਦਾਂ ਨਾ ਮਹਿਸੂਸ ਹੋਣ ਦਿਓ ਵੀ ਉਹ ਕਿਤੇ ਬਿਲੋਂਗ ਨਹੀਂ ਕਰਦੇ ਜਾਂ ਉਹ ਮਤਲਬ you know ਕੋਈ ਉਦਾਸ ਰਹਿੰਦੇ ਹੋਣ ਜਾਂ ਉਹਨਾਂ ਕੋਲ ਕਿਤੇ ਇਕੱਠਾ ਕੈਸ਼ ਆ ਗਿਆ ਹੋਵੇ। ਉਹ ਸਾਰੀਆਂ ਗੱਲਾਂ ਦਾ ਤੁਸੀਂ ਪੇਰੈਂਟਸ ਨੇ ਧਿਆਨ ਰੱਖਣਾ ਆ। ਅਗਰ ਕੋਈ ਗੱਲ ਹੁੰਦੀ ਆ ਤੇ ਤੁਸੀਂ ਉਹ ਪੁਲਿਸ ਦੇ ਨਾਲ ਸਾਂਝੀ ਜ਼ਰੂਰ ਕਰਨੀ ਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।